ਜੇ ਤੁਸੀਂ ਸਿੱਖ ਕੌਮ ਨਾਲ ਸੰਬੰਧ ਰੱਖਦੇ ਆ ਨਾ, ਤਾਂ ਇਹ ਜਾਣਕਾਰੀ ਤੁਹਾਡੇ ਲਈ ਬਹੁਮੁੱਲ ਆ। ਜਿਹਲਮ ਦਰਿਆ ਦੇ ਕਿਨਾਰੇ ਸਿੱਖਾਂ ਦਾ ਇੱਕ ਐਸਾ ਇਤਿਹਾਸਕ ਸਥਾਨ ਦਿਖਾਉਣ ਆਇਆ ਜਿਹਦੇ ਬਾਰੇ ਬਹੁਤ ਸਾਰੇ ਸਿੱਖਾਂ ਨੂੰ ਪਤਾ ਹੀ ਨਹੀਂ। ਇਸੇ ਹੀ ਸਥਾਨ ਤੇ ਛੇਵੇਂ ਗੁਰੂ ਸਾਹਿਬ ਨੇ ਆਪਣੇ ਹੱਥਾਂ ਨਾਲ ਚਿਨਾਰ ਦੇ ਰੁੱਖ ਲਾਏ ਸੀ, ਜਿਨ੍ਹਾਂ ਰੁੱਖਾਂ 'ਚੋਂ ਇੱਕ ਰੁੱਖ ਦਾ ਤਣਾ ਅੱਜ ਵੀ ਖੜਾ ਇੱਥੇ। ਆਪਣਾ ਮਹਾਰਾਜਾ ਰਣਜੀਤ ਸਿੰਘ ਇਸ ਜਗ੍ਹਾ ਦੇ ਵਿੱਚ ਇੰਨੀ ਸ਼ਰਧਾ ਰੱਖਦਾ ਸੀ ਕਿ ਉਹਨੇ ਇਸ ਜਗ੍ਹਾ ਦੇ ਨਾਂ ਜੰਗੀਰਾਂ ਲਵਾਤੀਆਂ ਸੀ, ਜਿਹੜੀਆਂ ਬਾਅਦ ਦੇ ਵਿੱਚ ਡੋਗਰਿਆਂ ਨੇ ਖਤਮ ਕਰਤੀਆਂ ਸੀ। ਅੱਜ ਵੀ ਇਸ ਜਗ੍ਹਾ ਦੀ ਸ਼ਾਂਤੀ ਬਰਕਰਾਰ ਹੈ, ਪਰ ਦੁੱਖ ਦੀ ਗੱਲ ਇੱਕ ਇਹ ਆ ਕਿ ਬਹੁਤ ਸਾਰੀ ਸਿੱਖ ਕੌਮ ਨੂੰ ਇਸ ਜਗ੍ਹਾ ਬਾਰੇ ਨਹੀਂ ਪਤਾ। ਹਮੇਸ਼ਾ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਤੇ ਆਪਣੇ ਇਤਿਹਾਸਕ ਸਥਾਨ ਭੁੱਲ ਜਾਂਦੀਆਂ, ਉਹ ਕੌਮਾਂ ਖਤਮ ਹੋ ਜਾਂਦੀਆਂ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਇਸ ਜਾਣਕਾਰੀ ਨੂੰ ਸਾਰੀ ਕੌਮ ਤੱਕ ਸਾਂਝਾ ਕਰੀਏ, ਸ਼ੇਅਰ ਕਰੀਏ। ਆਜੋ ਹਰਭੇਜ ਤੋਂ ਲੈਂਦੇ ਹਾਂ ਆਪਾਂ ਬਹੁਮੁੱਲ ਜਾਣਕਾਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ kasmir ਦੇ baramulla ਦੇ ਵਿੱਚ ਖੜਾ ਵਾਂ। ਆਹ ਨਾਲ ਮੇਰੇ ਵਗ ਰਿਹਾ ਜਿਹਲਮ ਦਰਿਆ। ਆਹ ਦੇਖ ਸਕਦੇ ਹੋ ਇੱਧਰਲੇ ਪਾਸੇ ਵਾਦੀਆਂ ਦੇ ਵਿੱਚ ਜਿਹਲਮ ਦਰਿਆ ਵਗ ਰਿਹਾ ਵਾ। ਤੇ ਵੱਡੀ ਗੱਲ ਤੁਹਾਨੂੰ ਖਾਸ ਮੈਂ ਇਹ ਦੱਸ ਦਿਆਂ ਵੀ ਆਪਣੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਇਸ ਧਰਤੀ ਦੇ ਉੱਤੇ ਆਏ ਸੀਗੇ। ਇਹ ਦੇਖੋ ਇੱਧਰਲੇ ਪਾਸੇ ਵਾਦੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਹਾਂਗੀਰ ਬਾਦਸ਼ਾਹ ਦੇ ਨਾਲ ਇੱਥੇ ਪਹੁੰਚੇ ਸਨ ਉਹਨਾਂ ਵੇਲਿਆਂ ਦੇ ਵਿੱਚ, ਕਿਉਂਕਿ ਜਦੋਂ ਜਹਾਂਗੀਰ ਉੱਧਰ ਦਿੱਲੀਓਂ ਚੱਲਿਆ ਸੀ ਤੇ ਗੁਰੂ ਸਾਹਿਬ ਨੂੰ ਉਹਨਾਂ ਨੇ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਤੋਂ ਲੈ ਲਿਆ ਸੀ। kasmir ਵਿੱਚ ਸ਼੍ਰੀਨਗਰ ਹੁੰਦੇ ਹੋਏ, ਕਈ ਥਾਵਾਂ ਤੋਂ ਘੁੰਮਦੇ ਹੋਏ, ਹਰੀ ਪਰਬਤ ਵੀ ਉੱਥੇ ਗਏ ਸੀ, ਉੱਥੋਂ ਹੁੰਦੇ ਹੋਏ ਫਿਰ ਗੁਰੂ ਸਾਹਿਬ ਇੱਥੇ ਪਹੁੰਚੇ ਸੀਗੇ। ਇਸ ਪਹਾੜ 'ਚੋਂ ਨਾ ਇੱਕ ਖਾਸ ਕਿਸਮ ਦਾ ਪੱਥਰ ਨਿਕਲਦਾ ਵਾ, ਜਿਸ ਪੱਥਰ ਦੇ ਨਾਲ ਇੱਕ ਤਖਤ ਬਣਾਇਆ ਗਿਆ ਸੀਗਾ, ਜਿੱਥੇ ਜਿਹੜਾ ਕਿ ਬਾਦਸ਼ਾਹ ਨੂੰ ਭੇਟ ਕਰਨਾ ਸੀਗਾ, ਪਰ ਉਹ ਉਹਨਾਂ ਨੇ ਹਰਗੋਬਿੰਦ ਸਾਹਿਬ ਜੀ ਨੂੰ ਦੇਤਾ ਸੀਗਾ। ਤੇ ਜਿੰਨਾ ਚਿਰ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਰਹੇ ਤਾਂ ਉਨਾ ਚਿਰ ਉਹ ਤਖਤ ਤੇ ਬਿਰਾਜਮਾਨ ਰਹੇ। ਦੱਸਿਆ ਜਾਂਦਾ ਵੀ ਸਮਾਂ ਪਾ ਕੇ ਜਦੋਂ ਗੁਰਦੁਆਰਾ ਸਾਹਿਬ ਦਾ ਨਿਰਮਾਣ ਹੋਣਾ ਸੀਗਾ ਤਾਂ ਉਸ ਸਮੇਂ ਵਿੱਚ ਉਹ ਤਖਤ ਤੋੜ ਦਿੱਤਾ ਗਿਆ। ਇਹ ਮੰਦਭਾਗੀ ਗੱਲ ਜੋ ਖੋਜ ਤੋਂ ਪਤਾ ਲੱਗੀ ਆ। ਤਾਂ ਉਸ ਤੇ ਆਪਾਂ ਗੁਰਦੁਆਰਾ ਸਾਹਿਬ ਵੀ ਦੇਖਾਂਗੇ, ਗੁਰੂ ਸਾਹਿਬ ਨੇ ਇੱਥੇ ਚਿਨਾਰ ਦਾ ਰੁੱਖ ਵੀ ਲਵਾਇਆ ਸੀਗਾ। ਚਿਨਾਰ ਦੇ ਰੁੱਖ ਦੀ ਮਿਆਦ ਬਹੁਤ ਵੱਡੀ ਹੁੰਦੀ ਆ, ਕਹਿੰਦੇ ਵੀ ਉਹ ਵੀ ਕੱਟ ਦਿੱਤਾ ਗਿਆ ਸੀ ਤੇ ਉਹਦਾ ਸਿਰਫ ਇੱਕ ਤਣਾ ਬਾਕੀ ਆ, ਉਹ ਬਾਕੀ ਬਚੇ। ਚਾਰੇ ਪਾਸੇ ਵਾਦੀਆਂ 'ਚ ਘਿਰਿਆ ਹੋਇਆ ਏਰੀਆ ਵਾ। ਇੱਥੇ ਤੁਹਾਨੂੰ ਮੈਂ ਹੋਰ ਗੱਲ ਦੱਸ ਦਿਆਂ, ਇੱਥੋਂ ਨਾ ਇੱਕ ਜਦੋਂ ਗੁਰੂ ਸਾਹਿਬ ਗੁਜ਼ਰ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਨਾ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਆਈ। ਜਦੋਂ ਬੱਚੇ ਦੇ ਰੋਣ ਦੀ ਆਵਾਜ਼ ਆਈ ਤਾਂ ਬਹੁਤ ਗੰਦੀ ਜੀ ਹਾਲਤ ਦੇ ਵਿੱਚ ਸੀਗਾ, ਮਤਲਬ ਕਹਿ ਸਕਦੇ ਮਿੱਟੀ ਘੱਟੇ ਦੇ ਵਿੱਚ। ਉਹ ਬੱਚਾ ਚੱਕ ਕੇ ਲੈ ਕੇ ਆਏ, ਕਹਿੰਦੇ ਜੀ ਇਹ ਤਾਂ ਗੰਦਾ, ਬਹੁਤ ਗੰਦਾ ਜਿਹਾ ਹੋਇਆ ਪਿਆ ਬੱਚਾ। ਉਹਨੂੰ ਸਿੱਟਣ ਦਾ ਕਾਰਨ ਇਹ ਸੀਗਾ ਕਿ ਉਹਦੇ ਕੁਝ ਸਰੋਤਾਂ ਅਨੁਸਾਰ ਦੱਸਿਆ ਜਾਂਦਾ ਵੀ ਉਹਦੇ ਦੰਦ ਸੀ, ਜੰਮਦੇ ਦੇ ਦੰਦ ਸੀਗੇ, ਤੇ ਕੁਝ ਅਨੁਸਾਰ ਦੱਸਿਆ ਜਾਂਦਾ ਹੱਥ ਦੀਆਂ ਉਂਗਲਾਂ ਵੱਧ ਸੀ, ਮਤਲਬ ਅਪਸ਼ਗਨਾਂ ਕਰਕੇ ਉਹਨੂੰ ਸਿੱਟ ਗਏ ਸੀਗੇ। ਤੇ ਗੁਰੂ ਸਾਹਿਬ ਨੇ ਆਪਣੀ ਗੋਦੀ 'ਚ ਚੱਕਿਆ, ਉਹਨੂੰ ਨਵਾਇਆ ਧਵਾਇਆ ਤੇ ਵੱਡਾ ਹੋ ਕੇ ਨਾਂ ਬਣਿਆ ਸੁਥਰੇ ਸ਼ਾਹ।
ਗੁਰੂ ਸਾਹਿਬ ਨੇ ਉਦੋਂ ਨਾਂ ਰੱਖ ਕਹਿੰਦੇ ਭਾਈ ਇਹ ਗੰਦਾ ਨਹੀਂ, ਇਹ ਤਾਂ ਸੁਥਰਾ ਵਾ। ਤੇ ਜਿਹਦਾ ਆਪਾਂ ਸੁਣਦੇ ਆ ਨਾ ਸੁਥਰੇ ਸ਼ਾਹ, ਸੁਥਰੇ ਸ਼ਾਹ ਬਹੁਤ ਵੱਡਾ ਕਵੀ ਹੋਇਆ ਵਾ, ਉਹ ਇਸੇ ਧਰਤੀ ਤੋਂ ਸੀਗੇ। ਤੇ ਇਸ ਵਾਦੀਆਂ ਦੇ ਵਿੱਚ ਆਪਾਂ ਗੁਰਦੁਆਰਾ ਸਾਹਿਬ ਵੀ ਦੇਖਦੇ ਜਾਂਦੇ ਆ ਤੇ ਨਾਲ ਦੀ ਨਾਲ ਇਤਿਹਾਸ ਦੀ ਸਾਂਝ ਵੀ ਪਾਵਾਂਗੇ। ਇਹ ਧਰਤੀ ਦਾ baramulla ਨਾਂ ਕਿਵੇਂ ਪਿਆ? baramulla ਆਪਦੇ ਆਪ ਦੇ ਵਿੱਚ ਇੱਕ ਨਾ ਨਾਂ ਆਮ ਤੌਰ ਤੇ ਸੁਰਖੀਆਂ ਦੇ ਵਿੱਚ ਰਹਿਣ ਵਾਲਾ ਏਰੀਆ ਵਾ। ਮਤਲਬ ਜੋ ਇਹ baramulla ਆਪਣੇ ਆਪ ਦੇ ਵਿੱਚ ਇੱਕ ਜ਼ਿਲ੍ਹਾ ਵਾ। ਗੋਪੀ ਵੀਰ ਇੱਧਰੋਂ ਦਿਖਾਉਂਦੇ ਤੁਰੇ ਆਓ, ਮਾੜਾ ਨਿਸ਼ਾਨ ਸਾਹਿਬ ਦਿਖਾ ਦਿਓ, ਆਬਾਦੀਆਂ ਦਿਖਾਈ ਤੁਰੇ ਆਓ ਵੀ baramulla ਦਾ ਨਾਂ ਕਿਵੇਂ ਪਿਆ। ਵੀ ਦੱਸਿਆ ਜਾਂਦਾ ਵੀ ਇੱਥੇ ਨਾ ਇੱਕ ਰਿਸ਼ੀ ਸੀਗੇ, ਕੇਸ਼ਵ ਰਿਸ਼ੀ ਜੀ, ਉਹਨਾਂ ਦਾ ਲੜਕਾ ਸੀਗਾ ਪੁੱਤ। ਉਹਨਾਂ ਦੇ ਕੇਸ਼ਵ ਰਿਸ਼ੀ ਦੇ ਘਰੇ ਉਹਨਾਂ ਦੀ ਪਤਨੀ ਅਦਿੱਤੀ ਦੀ ਕੁੱਖੋਂ ਕਹਿੰਦੇ 52 ਅਵਤਾਰ ਦਾ ਜਨਮ ਹੋਇਆ ਸੀ, ਜਿੱਥੇ ਕਿਹਾ ਜਾਂਦਾ ਵੀ ਜਹਾਂ 52 ਹੋਏ ਅਵਤਾਰ baramulla ਕੋ ਨਾਮ। ਇਸੇ ਕਰਕੇ ਇਸ ਦਾ ਨਾਮ baramulla ਪੈ ਗਿਆ ਸੀ। ਮਤਲਬ ਪ੍ਰਾਚੀਨ ਪੁਰਾਤਨ ਮਿੱਥਾਂ ਦੇ ਅਨੁਸਾਰ ਹੀ ਇਹਦਾ ਨਾਂ ਪਿਆ ਸੀਗਾ। ਆਓ ਆਪਾਂ ਅਗਲੇ ਪਾਸੇ ਚੱਲਦੇ ਹਾਂ ਤੇ ਰੁੱਖ ਵੀ ਦਿਖਾ ਕੇ ਲੈ ਕੇ ਆਉਣਾ ਤੁਹਾਨੂੰ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਆ ਗਿਆ, ਸਾਰੀ ਇਮਾਰਤ ਤੁਸੀਂ ਗੁਰਦੁਆਰਾ ਸਾਹਿਬ ਦੀ ਦੇਖੋਗੇ। ਇੱਧਰਲੇ ਪਾਸੇ ਚਿਨਾਰ ਦੇ ਰੁੱਖ ਖੜੇ ਨੇ, ਜੋ ਗੁਰੂ ਸਾਹਿਬ ਨੇ ਆਪਣੇ ਹੱਥੀਂ ਚਿਨਾਰ ਲਾਇਆ ਸੀ ਉਹ ਆ ਸੀ। ਇੱਕ ਖੂਹ ਵੀ ਲਵਾਇਆ ਸੀਗਾ ਜਹਾਂਗੀਰ ਬਾਦਸ਼ਾਹ ਦੇ ਕਹਿਣ ਤੇ, ਇਹ ਖੂਹ ਇਹ ਸੀ। ਹੁਣ ਖੂਹ ਤਾਂ ਬੰਦ ਆ, ਮਤਲਬ ਪਾਣੀ ਇੱਥੋਂ ਨਿਕਲਿਆ ਜਾਂ ਨਲਕੇ ਰਾਹੀਂ, ਮਤਲਬ ਮਾਡਰਨ ਤਕਨੀਕ ਦੇ ਰਾਹੀਂ ਪਾਣੀ ਜਲ ਕੱਢ ਲਿਆ ਜਾਂਦਾ। ਤੇ ਇਹ ਸੀ ਚਿਨਾਰ ਦਾ ਰੁੱਖ, ਜਿਹਦਾ ਇੱਕ ਤਣਾ ਮਤਲਬ ਕਹਿ ਸਕਦੇ ਹਾਂ ਥੋੜ੍ਹਾ ਜਿਹਾ ਮਤਲਬ ਅਕਸ਼ ਬਚਿਆ ਹੋਇਆ ਵਾ, ਹੈ ਨਾ, ਇਹ ਯਾਦਗਾਰ ਵਜੋਂ ਰੱਖਿਆ ਗਿਆ ਵਾ। ਚਲੋ ਜਿੰਨਾ ਬਚਿਆ ਉਨਾ ਹੀ ਸਹੀ। ਤੇ ਇੱਥੇ ਤੁਹਾਨੂੰ ਮੈਂ ਦੱਸ ਦਿਆਂ ਵੀ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਇਸ ਜਗ੍ਹਾ ਨੂੰ ਚਾਰ ਕਹਿ ਸਕਦੇ ਹਾਂ ਕਿ ਚਾਰ ਪਿੰਡਾਂ ਦੀ ਜਾਗੀਰ ਲੱਗੀ ਹੁੰਦੀ ਸੀਗੀ। ਤੇ ਜਦੋਂ ਉਦੋਂ ਬਾਅਦ ਦੇ ਵਿੱਚ ਡੋਗਰਿਆਂ ਦਾ ਰਾਜ ਆਇਆ, ਜਦੋਂ ਤਾਂ ਡੋਗਰਿਆਂ ਦੇ ਰਾਜ ਦੇ ਵੇਲੇ ਫਿਰ ਉਹ ਜੰਗੀਰ ਉਹਨਾਂ ਨੇ ਹਟਾ ਦਿੱਤੀ ਗਈ ਸੀ। ਕਿਉਂਕਿ ਫਿਰ ਇੱਧਰ ਗੁਰਦੁਆਰਾ ਸਾਹਿਬ ਦਿਖਾ ਦਿਓ ਵੀ ਇੱਕ ਇੱਥੇ ਨਾ ਮਤਲਬ ਸਿੱਖਾਂ ਦੀ ਆਬਾਦੀ ਥੋੜ੍ਹੀ ਆ, ਮਤਲਬ ਆਮ ਤੌਰ ਤੋਂ ਆਮ ਨਾਲੋਂ ਘੱਟ ਪਾਈ ਗਈ ਹੈ ਇੱਥੇ। ਤੇ ਉਸ ਸਮੇਂ ਜਦੋਂ ਜੰਗੀਰ ਲਵਾਈ ਗਈ ਸੀ ਤਾਂ 79 ਰੁਪਏ ਸਾਲਾਨਾ ਦਿੱਤੇ ਜਾਂਦੇ ਸੀ ਉਹਨਾਂ ਵੇਲੇ। ਚਾਰ ਪਿੰਡ ਦੀ ਜੰਗੀਰ ਅਲੱਗਾ ਤੋਂ ਸੀ, 79 ਰੁਪਏ ਅਲੱਗ ਤੋਂ ਸੀ। ਤੇ ਜਦੋਂ ਡੋਗਰਿਆਂ ਦੇ ਰਾਜ ਵਿੱਚ ਮਹਾਰਾਜਾ ਪ੍ਰਤਾਪ ਸਿੰਘ ਹੋਇਆ ਡੋਗਰਾ, ਤਾਂ ਉਹਨੇ ਫਿਰ ਕਹਿੰਦੇ ਇਹ 80, ਉਦੋਂ 80 ਕੁ ਰੁਪਈਏ ਸੀ, ਉਹ ਬੰਦ ਕਰਾਤੇ ਸੀਗੇ। ਤੇ ਇਹਦੇ ਨਾਲ ਹੀ ਨਾ ਦੱਸਿਆ ਜਾਂਦਾ ਵੀ ਕਿਤੇ ਸਰਾਂ ਵੀ ਬਣਾਈ ਗਈ ਸੀ ਜਹਾਂਗੀਰ ਬਾਦਸ਼ਾਹ ਨੇ ਦੇ ਨਾਲ, ਉੱਥੇ ਗੁਰੂ ਸਾਹਿਬ ਵੀ ਗਏ ਸੀ, ਉਹ ਵੀ ਕਹਿੰਦੇ ਹੁਣ ਖਤਮ ਹੋ ਚੁੱਕੀ ਆ। ਮਤਲਬ ਕਾਫੀ ਇਤਿਹਾਸਕ ਚੀਜ਼ਾਂ ਸੀਗੀਆਂ, ਥਾਵਾਂ ਸੀ ਜਿਹੜੀਆਂ ਬਿਲਕੁਲ ਹੀ ਨਸ਼ਟ ਹੋ ਚੁੱਕੀਆਂ ਹਨ। ਗੁਰਦੁਆਰਾ ਸਾਹਿਬ ਬਚਿਆ, ਇੱਕ ਚਿਨਾਰ ਦਾ ਇੱਕ ਛੋਟਾ ਜਿਹਾ ਰੁੱਖ ਤਣਾ ਬਚਿਆ ਵਾ, ਇੱਕ ਖੂਹ ਦੀ ਨਿਸ਼ਾਨੀ। ਇਹ ਵਾਦੀਆਂ ਦੇ ਵਿੱਚ ਤੁਸੀਂ baramulla kasmir ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾਈ ਆ, ਕਿਉਂਕਿ ਰਾਤ ਅਸੀਂ ਗੁਲਮਰਗ ਤੋਂ ਹੁੰਦੇ ਹੋਏ ਸੇਬਾਂ ਦੇ ਬਾਗਾਂ ਦੇ ਵਿੱਚੋਂ ਦੀ ਹੁੰਦੇ ਹੋਏ ਇੱਧਰ ਆ ਪਹੁੰਚੇ ਸੀ। ਹੁਣ ਅਸੀਂ ਇਸ ਤੋਂ ਬਾਅਦ ਕਿਰਨ ਵੈਲੀ ਜਾਵਾਂਗੇ, ਕੁਪਵਾੜਾ ਇੱਥੋਂ ਪੈ ਜਾਂਦਾ। ਇਹ ਦਹਿਸ਼ਤਗਰਦੀ ਦੇ ਲਈ ਥੋੜ੍ਹਾ ਜਿਹਾ ਬਦਨਾਮ ਏਰੀਆ ਸੀ, ਹੁਣ ਹਾਲਾਤ ਠੀਕ ਨੇ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।